ਕਿਸੇ ਘਰ ਪਰਿਵਾਰ ਨੇ ਕਿਸੇ ਫੰਕਸ਼ਨ ਤੇ ਜਾਣਾ ਸੀ ਤੇ ਗੁਆਂਢੋਂ ਉਹਨਾਂ ਨੇ ਗੱਡੀ ਮੰਗਣ ਵਾਸਤੇ ਜਾ ਦਰਵਾਜ਼ਾ ਖੜਕਾਇਆ। ਜਿਨ੍ਹਾਂ ਦੇ ਘਰੋਂ ਗੱਡੀ ਮੰਗੀ, ਭਲੇ ਲੋਕ ਸਨ ਗੁਰਮੁਖੋ, ਨਹੀਂ ਤੇ ਅੱਜ ਕੱਲ੍ਹ ਕੌਣ ਵਸਤੂ ਦਿੰਦਾ ਹੈ। ਉਹਨਾਂ ਨੇ ਕਿਹਾ ਵੀ ਠੀਕ ਹੈ, ਤੁਸੀਂ ਲੈ ਜਾਓ, ਤੇ ਨਾਲ ਹੀ ਇਹ ਵੀ ਕਹਿ ਦਿੱਤਾ ਵੀ ਚਾਰ ਕੁ ਵਜੇ ਤੱਕ ਤੁਸੀਂ ਗੱਡੀ ਨਾ ਸਾਨੂੰ ਵਾਪਸ ਜ਼ਰੂਰ ਕਰ ਦਿਓ, ਅਸੀਂ ਕਿਤੇ ਜਾਣਾ। ਇਹ ਕਹਿੰਦਾ ਵੀ ਠੀਕ ਹੈ, ਮੈਂ ਦੇ ਦਾਂਗਾ। ਕਹਿੰਦਾ ਦੇਖ ਲਓ, ਮੈਂ ਤੁਸੀਂ ਨਾ ਆਏ ਤੇ ਮੈਂ ਆਉਣ ਆ ਜਾਣਾ ਲੈਣ। ਕਹਿੰਦਾ ਠੀਕ ਹੈ। ਇਹ ਘਰ ਆਇਆ, ਗੱਡੀ ਲਿਆਂਦੀ। ਕੁਦਰਤੀ ਪਰਿਵਾਰ ਜਿਹੜਾ ਉਹ ਤਿਆਰ ਸ਼ਿਆਰ ਸੀ। ਜਦੋਂ ਬਾਹਰ ਨਿਕਲਣ ਲੱਗੇ ਤੇ ਬੱਚੇ ਵੇਖਦੇ ਨੇ, ਘਰ ਵਾਲੀ ਵੇਖਦੀ ਹੈ, ਗੱਡੀ ਕੁਝ ਲਿਬੜੀ ਹੋਈ ਹੈ। ਉਹ ਕਹਿੰਦੇ ਵੀ ਪਹਿਲਾਂ ਇਹਨੂੰ ਧੋ ਬਣਾ ਕੇ ਤੇ ਲਿਆ, ਇੰਨੀ ਗੱਡੀ ਗੰਦੀ 'ਚ ਜਾਵਾਂਗੇ ਕੀ ਕਹਿਣਗੇ ਲੋਕ। ਉਹ ਕਹਿੰਦਾ ਠੀਕ ਹੈ, ਤੁਸੀਂ ਬੈਠੋ, ਮੈਂ ਫਿਰ ਇਹਨੂੰ ਸਵਾਰ ਕੇ ਲਿਆਉਣਾ। ਹੁਣ ਉਹ ਕੀ ਕਰਦਾ ਹੈ, ਉਹ ਗੱਡੀ ਨੂੰ ਬਾਹਰੀ ਤੌਰ ਤੇ ਸ਼ਿੰਗਾਰਨ ਵਾਸਤੇ, ਸ਼ਿੰਗਾਰਨਾ ਹੀ ਹੈ, ਧੋਣਾ ਕੀ ਹੁੰਦਾ ਹੈ, ਸੋਹਣਾ ਬਣਾਉਣਾ। ਜਿੱਥੇ ਜਾਂਦਾ ਹੈ ਉੱਥੇ ਪਹਿਲਾਂ ਹੀ ਦੋ ਚਾਰ ਗੱਡੀਆਂ ਖੜੀਆਂ ਨੇ। ਉਹ ਕਹਿੰਦੇ ਵੀ ਇੰਨਾ ਸਮਾਂ ਲੱਗਣਾ। ਕਹਿੰਦਾ ਕੋਈ ਨਹੀਂ, ਹੁਣ ਜਦੋਂ ਘਰ ਦੇ ਕਹਿੰਦੇ ਨੇ ਵੀ ਸੋਹਣੀ ਬਣਾ ਕੇ ਲਿਆ ਤੇ ਫਿਰ ਫੇਰ ਹੀ ਜਾਵਾਂਗੇ। ਉਹ ਜਾ ਕੇ ਗੱਡੀ ਧਵਾਉਂਦਾ ਏ ਤੇ ਧਵਾਉਣ ਤੋਂ ਬਾਅਦ ਜਦੋਂ ਘਰ ਆਉਂਦਾ ਏ ਤੇ ਕੁਦਰਤਨ ਬਾਰਾਂ ਇੱਕ ਵਜੇ ਦਾ ਟਾਈਮ ਜਿਹੜਾ, ਕਿਉਂਕਿ ਆਫਟਰ ਆਲ ਗੱਡੀ ਧਵਾਉਣ ਗਿਆ ਸੀ, ਸਮਾਂ ਲੱਗ ਗਿਆ। ਜਦੋਂ ਘਰ ਆਇਆ ਤੇ ਕੁਦਰਤਨ ਨਿਆਣਿਆਂ ਨੂੰ ਭੁੱਖ ਲੱਗ ਗਈ। ਉਹ ਰੋਟੀ ਬਣਾਉਣੀ, ਕਹਿੰਦੀ ਵੀ ਸਵੇਰ ਦੇ ਭੁੱਖੇ ਥੋੜ੍ਹਾ ਲੈ ਕੇ ਜਾਣੇ ਆ, ਕੀ ਪਤਾ ਅੱਗੇ ਕੁਝ ਮਿਲੇ ਕਿ ਨਾ ਮਿਲੇ। ਸਿਆਣੇ ਤਾਂ ਹੀ ਕਹਿੰਦੇ ਨੇ ਘਰੋਂ ਜਾਈਏ ਰੱਜ ਕੇ ਤੇ ਅੱਗੋਂ ਮਿਲੇ ਭੱਜ ਕੇ, ਤੇ ਜੇ ਘਰੋਂ ਜਾਈਏ ਭੁੱਖੇ ਤੇ ਅੱਗੋਂ ਕੋਈ ਨਾ ਪੁੱਛੇ। ਹੁਣ ਉਹ ਰੋਟੀ ਦੇ ਆਹਰ ਚ ਲੱਗ ਗਏ। ਇਹ ਜਿਹੜਾ ਗਿਆ ਹੋਇਆ ਸੀ ਕਹਿੰਦਾ ਤੁਸੀਂ ਖਾ ਲਓ, ਮੈਂ ਓਨਾ ਚਿਰ ਤਿਆਰ ਹੋ ਜਾਣਾ। ਹੁਣ ਤਿਆਰ ਹੋ ਕੇ ਜਦੋਂ ਚੱਲਣ ਲੱਗੇ, ਉਹ ਕਹਿੰਦੇ ਨੇ ਹੱਥ ਲਾਉਣ ਜਾਣਾ ਹੈ, ਘੰਟੇ ਤੋਂ ਦੋ ਰਹਿ ਗਏ ਨੇ ਸਾਰੇ। ਗੱਡੀ ਵੀ ਮੰਗੀ, ਗਏ ਵੀ ਨਹੀਂ ਕਿਤੇ। ਇੰਨੇ ਚਿਰ ਨੂੰ ਕਰਦਿਆਂ ਕਰਦਿਆਂ ਕੁਝ ਉੱਚਾ ਬੋਲ ਉਹਨੇ ਬੋਲਿਆ, ਕੁਝ ਉਹਨੇ ਬੋਲਿਆ। ਜਿਹਦੀ ਗੱਡੀ ਸੀ ਉਹਨੇ ਆਣ ਕੇ ਦਰਵਾਜ਼ਾ ਖੜਕਾਤਾ। ਕਹਿਣ ਲੱਗਾ ਭਾਈ ਸਾਹਿਬ ਚਾਬੀ ਦਿਓ, ਫਿਰ ਮੈਂ ਤੁਹਾਨੂੰ ਕਿਹਾ ਸੀ ਜਾਣਾ। ਉਹ ਕਹਿੰਦੇ ਅਸੀਂ ਤੇ ਕਿਤੇ ਗਏ ਹੀ ਨਹੀਂ। ਉਹ ਕਹਿੰਦੇ ਗਏ ਨਹੀਂ ਕਿਉਂ? ਉਹ ਕਹਿੰਦਾ ਪਹਿਲਾਂ ਤੇ ਗੱਡੀ ਉਹ ਹੀ ਸ਼ਿੰਗਾਰਦੇ ਰਹਿ ਗਏ, ਉਹ ਫਿਰ ਆਖਣ ਲੱਗਾ, ਕਹਿੰਦਾ ਭਲੇ ਮਾਨਸੋ, ਗੱਡੀ ਨੂੰ ਸ਼ਿੰਗਾਰਨ ਦੀ ਥਾਂ ਤੇ ਤੁਸੀਂ ਗੱਡੀ ਸਵਰੀ ਹੋਈ 'ਚ ਬੈਠ ਕੇ ਮੰਜ਼ਿਲ ਤੇ ਪਹੁੰਚਣਾ ਸੀ ਤੇ ਵਾਪਸ ਆ ਜਾਣਾ ਸੀ। ਸੱਚ ਜਾਣੋ, ਬਹੁਤੀ ਵਾਰੀ ਅਸੀਂ ਲੋਕ ਸਿਰਫ ਸ਼ਿੰਗਾਰਨ ਤੇ ਹੀ ਜ਼ੋਰ ਦੇਈ ਜਾਂਦੇ ਹਾਂ। ਇਸ ਸ਼ਿੰਗਾਰ ਦੇ ਵਿੱਚ ਹੀ ਸਾਡੇ ਮਿਲਾਪ ਦਾ ਸਮਾਂ ਨਿਕਲ ਜਾਂਦਾ।